ਭਾਨੇ ਸਿੱਧੂ ਦੀ ਸਪੋਰਟ ਵਿੱਚ ਹੋਇਆ ਵੱਡਾ ਇਕੱਠ, ਲਏ ਗਏ ਕੁਝ ਵੱਡੇ ਫੈਸਲੇ, ਕੋਟਦੂਨਾ ਵਿੱਚ ਪੈਰ ਧਰਨ ਨੂੰ ਨਹੀਂ ਹੈ ਥਾਂ। ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੇ ਭਾਨੇ ਸਿੱਧੂ ਦੀ ਸਪੋਰਟ ਵਿੱਚ ਲੋਕ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, ਭਾਨਾ ਸਿੱਧੂ ਤੁਸੀਂ ਜਾਣਦੇ ਹੋ ਕਿ ਆਏ ਦਿਨ ਚਰਚਾ ਦੇ ਵਿੱਚ ਰਹਿੰਦਾ ਹੈ ਭਾਨਾ ਸਿੱਧੂ ਅਤੇ ਦੋਸਤੋ ਪਿਛਲੇ ਕਈ ਦਿਨਾਂ ਤੋਂ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ ਭਾਨਾ ਸਿੱਧੂ ਅਤੇ ਭਾਨੇ ਸਿੱਧੂ ਦੇ ਜਿਹੜੇ ਪਰਚੇ ਹੋਏ ਨੇ ਭਾਨੇ ਸਿੱਧੂ ਦੇ ਉੱਪਰ, ਉਹਨਾਂ ਨੂੰ ਖਾਰਜ ਕਰਵਾਉਣ ਵਾਸਤੇ ਅੱਜ ਕੋਟਦੂਨਾ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਸੀ, ਯਾਨੀ ਕਿ 29 ਜਨਵਰੀ ਨੂੰ। ਅਤੇ ਦੋਸਤੋ ਇਸ ਮੌਕੇ ਤਕਰੀਬਨ ਸਾਰੀਆਂ ਜਥੇਬੰਦੀਆਂ ਪਹੁੰਚੀਆਂ, ਪੰਜਾਬ ਦੇ ਕੋਨੇ-ਕੋਨੇ ਤੋਂ ਲੋਕ ਪਹੁੰਚੇ, ਬਾਈ ਲੱਖੇ ਸਿਧਾਣੇ ਹੋਰੀ ਪਹੁੰਚੇ ਅਤੇ ਲੱਖੇ ਸਿਧਾਣੇ ਦੀ ਪੂਰੀ ਟੀਮ ਪਹੁੰਚੀ। ਉਹਨਾਂ ਤੋਂ ਇਲਾਵਾ ਹੋਰ ਜਿਹੜੇ ਵੀ ਲੋਕ ਪੰਜਾਬ ਪੱਖੀ ਹਨ ਸਾਰੇ ਪਹੁੰਚੇ ਅਤੇ ਉਹਨਾਂ ਨੇ ਕਿਹਾ ਕਿ ਭਾਨੇ ਸਿੱਧੂ ਦੇ ਨਾਲ ਧੱਕਾ ਹੋਇਆ ਹੈ ਅਤੇ ਭਾਨੇ ਸਿੱਧੂ ਦੇ ਉੱਪਰ ਜਿਹੜੇ ਪਰਚੇ ਹੋਏ ਨੇ ਉਹਨਾਂ ਨੂੰ ਖਾਰਜ ਕਰਵਾ ਕੇ ਰਹਾਂਗੇ। ਅਤੇ ਦੋਸਤੋ ਇਸ ਮੌਕੇ ਕਈ ਵੱਡੇ ਫੈਸਲੇ ਵੀ ਲਏ ਗਏ ਨੇ ਮਾਨਸਾ ਦੀ ਦਾਣਾ ਮੰਡੀ ਦੇ ਵਿੱਚੋਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਲੋਕਾਂ ਦਾ ਇਕੱਠ, ਇੰਨਾ ਜ਼ਿਆਦਾ ਇਕੱਠ ਸੀ ਅੱਜ ਕੋਟਦੂਨੇ ਦੇ ਵਿੱਚ ਕਿ ਪੈਰ ਧਰਨ ਨੂੰ ਥਾਂ ਨਹੀਂ ਸੀ, ਜਿਵੇਂ ਕਿ ਤੁਸੀਂ ਇਕੱਠ ਦੇਖ ਰਹੇ ਹੋ। ਅਤੇ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਭਾਨੇ ਸਿੱਧੂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਪਟਿਆਲੇ। ਜਦੋਂ ਭਾਨੇ ਸਿੱਧੂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਉੱਥੇ ਭਾਨੇ ਸਿੱਧੂ ਦੇ ਚਾਹਣ ਵਾਲੇ ਪਹੁੰਚ ਗਏ, ਭਾਨੇ ਸਿੱਧੂ ਦੇ ਹੱਕ ਵਿੱਚ ਨਾਅਰੇ ਲੱਗੇ, ਭਾਨਾ ਸਿੱਧੂ ਜਿੰਦਾਬਾਦ ਦੇ ਨਾਅਰੇ ਲੱਗੇ ਅਤੇ ਭਾਨੇ ਨੂੰ ਹੌਸਲਾ ਦਿੱਤਾ ਲੋਕਾਂ ਨੇ ਕਿ ਘਬਰਾਈ ਨਾ, ਅਸੀਂ ਤੇਰੇ ਨਾਲ ਆ। ਅਤੇ ਕੁਝ ਇਸ ਤਰ੍ਹਾਂ ਦੇ ਵੀ ਨਾਅਰੇ ਲੱਗੇ ਕਿ ਭਾਨਾ ਸਿੱਧੂ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ, ਇਸ ਤਰ੍ਹਾਂ ਦੇ ਨਾਅਰੇ ਲੱਗੇ ਭਾਨੇ ਸਿੱਧੂ ਦੇ ਸਾਹਮਣੇ। ਪਰ ਅੱਜ ਫੇਰ ਭਾਨਾ ਸਿੱਧੂ ਇੱਕ ਵੀ ਲਫ਼ਜ਼ ਬਿਨਾਂ ਬੋਲੇ ਪੱਤਰਕਾਰਾਂ ਦੇ ਨਾਲ ਚਲੇ ਗਏ, ਜਾਂ ਐਦਾਂ ਕਹਿ ਲਈਏ ਕਿ ਭਾਨਾ ਸਿੱਧੂ ਨੂੰ ਹੋ ਸਕਦਾ ਕਿ ਰੋਕਿਆ ਗਿਆ ਹੋਵੇ ਕੁਝ ਨਾ ਬੋਲਣ ਤੋਂ। ਤਾਂ ਦੋਸਤੋ ਇਹ ਵੱਡੀ ਰਿਪੋਰਟ ਸੀ ਕਿ ਭਾਨੇ ਸਿੱਧੂ ਨੂੰ ਪੇਸ਼ ਕੀਤਾ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚੇ। ਇਸ ਤੋਂ ਇਲਾਵਾ ਕੋਟਦੂਨੇ ਦੇ ਵਿੱਚ ਭਾਰੀ ਇਕੱਠ ਸੀ। ਹੋਰ ਜਿਹੜੀ ਇਸ ਮਸਲੇ ਵਿੱਚ ਵੱਡੀ ਖਬਰ ਆਵੇਗੀ ਤੁਹਾਨੂੰ ਜਾਣੂ ਕਰਵਾਵਾਂਗੇ। ਧੰਨਵਾਦ।